ਮੈਂ ਪ੍ਰੋਮਿਲਾ ਕਨਵਰ ਅੰਮ੍ਰਿਤਸਰ ਤੋਂ ਗੱਲ ਕਰ ਰਹੀ ਹਾਂ। ਇਸ ਵਕਤ ਡੋਰ ਸਟੈਪ ਸਰਵਿਸ ਲਈ ਪੰਜਾਬ ਸਰਕਾਰ ਨੇ ਜੋ ਸ਼ੁਰੂ ਕੀਤੀ ਹੈ, ਉਹਨਾਂ ਦੇ ਮੁਲਾਜ਼ਮ ਜੋ ਨੇ ਉਹ ਸਾਡੇ ਕੋਲ ਆਏ ਨੇ। ਕਈ ਵਾਰ ਜਦੋਂ ਅਸੀਂ ਅੱਧੀ ਅਧੂਰੀ ਜਾਣਕਾਰੀ ਲੈ ਕੇ ਦਫ਼ਤਰਾਂ 'ਚ ਜਾਂਦੇ ਹਾਂ, ਉੱਥੇ ਸਾਨੂੰ ਚੱਕਰ ਕੱਟਣੇ ਪੈਂਦੇ ਨੇ। ਜਦੋਂ ਸਟਾਫ ਸਾਨੂੰ ਪੂਰੇ ਤਰੀਕੇ ਨਾਲ ਪਹਿਲਾਂ ਸਮਝਾ ਦਿੰਦੇ ਨੇ, ਅਸੀਂ ਉਹ ਡਾਕੂਮੈਂਟ ਆਪਣੇ ਸਾਰੇ ਪੂਰੇ ਕੰਪਲੀਟ ਕੀਤੇ ਔਰ ਇੱਕ ਸਟੈਪ ਦੇ ਵਿੱਚ ਹੀ ਮੇਰਾ ਸਾਰਾ ਕੰਮ ਹੋ ਗਿਆ ਔਰ ਪੰਜਾਬ ਸਰਕਾਰ ਦਾ ਇਹ ਸ਼ਲਾਘਾਯੋਗ ਕੰਮ ਹੈ। ਇਸ ਕੰਮ ਲਈ ਅਸੀਂ ਸਰਕਾਰ ਦੀ ਸਰਾਹਨਾ ਕਰਦੇ ਹਾਂ।
ਇਹਦੇ ਵਿੱਚ ਕੀ ਹੈ, ਸਿਟੀਜ਼ਨ ਵੱਲੋਂ ਜੋ ਦਸ ਛਿਹੱਤਰ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਵਾ, ਉਹਦੇ ਉੱਪਰ ਕਾਲ ਕਰਨੀ ਹੁੰਦੀ ਆ ਐਂਡ ਕਾਲ ਸੈਂਟਰ ਵੱਲੋਂ ਸਿਟੀਜ਼ਨ ਦੇ ਦਿੱਤੇ ਹੋਏ ਸਮੇਂ ਦੇ ਅਨੁਸਾਰ ਜੋ ਉਸ ਨੂੰ ਆਪਣਾ ਅਪਾਇੰਟਮੈਂਟ ਜਿਹੜੀ ਹੈਗੀ ਆ ਜਾਰੀ ਕੀਤੀ ਜਾਂਦੀ ਆ। ਜਿਵੇਂ ਇਹਦੇ ਵਿੱਚ ਦਸ ਛਿਹੱਤਰ ਦੇ ਉੱਪਰ ਜਨਮ ਨਾਲ ਸੰਬੰਧਿਤ, ਮੈਰਿਜ ਨਾਲ ਸੰਬੰਧਿਤ, ਆਮਦਨ ਸਰਟੀਫਿਕੇਟ ਵਗੈਰਾ, ਇਸ ਤਰ੍ਹਾਂ ਟੋਟਲ ਤਰਤਾਲੀ ਸੇਵਾਵਾਂ ਜਿਹੜੀਆਂ ਹੈਗੀਆਂ ਵਾ ਪੰਜਾਬ ਸਰਕਾਰ ਨੇ ਅਜੇ ਸ਼ੁਰੂ ਕੀਤੀਆਂ ਵਾ।
ਬਾਰ-ਬਾਰ ਦਫ਼ਤਰਾਂ 'ਚ ਬੁਲਾ ਕੇ ਖੱਜਲ ਖੁਆਰੀਆਂ ਨਾ ਹੋਣ, ਤਾਂ ਅਸੀਂ ਉਹਦਾ ਹੱਲ ਕੱਢਿਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਦੁਆਰ, ਤੁਹਾਡੇ ਕੋਲੇ ਆਉਣਗੇ ਉਹ। ਤਾਂ ਮੈਂ ਪਹਿਲੇ ਦਿਨ ਹੀ ਕਿਹਾ ਸੀ ਕਿ ਪੰਜਾਬ ਦੀ ਸਰਕਾਰ ਹੁਣ ਪਿੰਡਾਂ ਚੋਂ, ਕਸਬਿਆਂ ਚੋਂ, ਸੱਥਾਂ ਚੋਂ, ਸ਼ਹਿਰਾਂ ਚੋਂ, ਚੌਂਕਾਂ ਚੋਂ ਚੱਲੂਗੀ। ਉਹ ਮੈਂ ਵਾਅਦਾ ਪੂਰਾ ਕਰਕੇ ਤੁਹਾਡੇ ਸਾਹਮਣੇ ਖੜਾ।